ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ। ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ। ਸਾਡੇ ਘਰ ਤਸ਼ਰੀਫ ਲੈ ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ।
ਹਲੋ ਭਾਈ, ਅੰਦਰ ਹੋ ਹਰਮਨ, ਅੰਦਰ ਲੰਘ ਹਰਮਨ। ਉਹ ਸਾਨੂੰ ਤਾਂ ਬਾਹਰ ਹੀ ਰਹਿਣ ਦਿਓ।
ਐਂਟਰੀ ਖਾਲੀ ਕਰ ਦਿਓ, ਐਂਟਰੀ ਖਾਲੀ। ਮੈਂ ਰਿਕੁਐਸਟ ਕਰਦੀ ਤੁਹਾਨੂੰ ਸਾਰਿਆਂ ਨੂੰ, ਪਲੀਜ਼ ਥੋੜਾ ਜਿਹਾ ਰਸਤਾ ਛੱਡ ਦਿਓ। ਜਿਵੇਂ ਕਿ ਕਲੈਪਿੰਗ ਕਰੋ ਸਾਰੇ, ਕਲੈਪਿੰਗ। ਸੁੰਦਰਤਾ, ਪਿਆਰ, ਸਜਾਵਟ ਅਤੇ ਲੋਕ ਰਿਵਾਜ਼ਾਂ ਦਾ ਪੂਰਾ ਮਿਲਾਪ ਹੈ। ਅਜੋਕਾ ਨੀ ਕੋਟ ਕੋਟ ਮੈਂ ਹੱਥਾਂ ਤੇ ਲਾਵਾਂ, ਕੋਟ ਕੋਟ ਮੈਂ ਹੱਥਾਂ ਤੇ ਲਾਵਾਂ, ਬੱਤੀਆਂ ਬਣ ਬਣ ਲੈਂਦੀ ਬੋਲ ਸ਼ਰੀਕਾਂ ਦੇ। ਮੈਂ ਨੀ ਬਾਬਲਾ ਸਹਿੰਦੀ ਬੋਲ ਸ਼ਰੀਕਾਂ, ਮੈਂ ਨੀ ਬਾਬਲਾ ਸਹਿੰਦੀ ਬੋਲ ਸ਼ਰੀਕਾਂ ਦੇ। ਮੈਂ ਨੀ ਬਾਬਲਾ ਇੱਧਰ ਕਣਕਾਂ, ਉੱਧਰ ਕਣਕਾਂ, ਕਣਕਾਂ ਵਿੱਚ ਹਵੇਲੀ।
ਇੱਕ ਮਿੰਟ ਬਾਈ, ਉੱਥੇ ਬਣਾ ਲਿਓ ਅੱਗੇ ਯਾਰ। ਇੱਕ ਮਿੰਟ ਫੜ ਹਰਮਨ।
ਸਟੇਜ ਵੇਹਲੀ ਕਰ ਦਿਓ ਪਲੀਜ਼, ਸਾਡੇ ਚੀਫ ਗੈਸਟ ਪਹੁੰਚ ਚੁੱਕੇ ਨੇ। ਕਲੈਪਿੰਗ ਕਰੋ, ਕਲੈਪਿੰਗ। ਕਲੈਪਿੰਗ ਕਰੋ ਜੀ ਸਾਰੇ, ਕਲੈਪਿੰਗ। ਪਤਾ ਲੱਗ ਜਾਏ ਕਿ ਧਨੌਲੇ 'ਚ ਜਸਵਿੰਦਰ ਬਰਾੜ ਪਹੁੰਚ ਚੁੱਕੇ ਨੇ।
ਤੇ ਹੁਣ ਆ ਗਈ ਉਹ ਘੜੀ ਜਿਸ ਦੀ ਸਭ ਨੂੰ ਉਡੀਕ। ਇਹ ਜੋ ਚੀਜ਼ ਹੈ।
ਨਾ, ਨਾ, ਉਰੀ। ਸ਼ਾਟ ਨਾਲ ਯਾਰ, ਕੀ ਕਰੀ ਜਾਂਦਾ ਯਾਰ?
ਇੱਕ ਮਿੰਟ ਜੀ। ਆਨਰ ਅਗਰ ਤੁਹਾਡੇ ਹੱਥੋਂ ਅਸੀਂ ਇਹਨਾਂ ਨੂੰ ਗਿਫਟ ਦਿਲਾਈਏ।
ਆ ਲਿਆਓ ਜੀ ਇੱਧਰ ਨੂੰ।
ਤੇ ਥੋੜਾ ਜਿਹਾ ਮੈਂ ਮੈਮ ਬਾਰੇ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ, ਜਿੰਨੀ ਕਿ ਮੈਮ ਮੈਨੂੰ ਥੋੜੀ ਇਨਫੋਰਮੇਸ਼ਨ ਪ੍ਰਾਪਤ ਹੋਈ ਹੈ ਜੀ। ਮੈਂ ਪਲੀਜ਼ ਅਗਰ ਕੁਝ ਕਿਹਾ ਜਾਵੇ ਗਲਤ ਤਾਂ ਮੈਨੂੰ ਮਾਫ ਕਰਿਓ ਜੀ। ਐਂਡ ਮੈਮ ਦੇ ਨਾਲ ਇੱਥੇ ਮੈਮ ਦੇ ਹਸਬੈਂਡ ਵੀ ਪਹੁੰਚੇ ਨੇ, ਇੱਕ ਵਾਰੀ ਉਹਨਾਂ ਦਾ ਵੀ ਜ਼ੋਰਦਾਰ ਤਾਲੀਆਂ ਦੇ ਨਾਲ ਸਵਾਗਤ ਕੀਤਾ ਜਾਵੇ। Thank you so much sir, ਤੁਸੀਂ ਇੱਥੇ ਆਏ ਜੀ ਸਾਡੇ ਛੋਟੇ ਜਿਹੇ ਸੱਦੇ ਤੇ ਜੀ। ਬਹੁਤ ਲਿਮਿਟਡ ਟਾਈਮ ਅਸੀਂ ਤੁਹਾਨੂੰ ਬਹੁਤ ਘੱਟ ਟਾਈਮ ਦੇ ਵਿੱਚ ਅਸੀਂ ਇਨਵਾਈਟ ਕੀਤਾ ਸੀ, ਬਟ ਉਹ ਵੀ ਤੁਸੀਂ ਸਾਡਾ ਐਕਸੈਪਟ ਕੀਤਾ ਤੇ thank you so much for coming here. 8 ਸਤੰਬਰ 1973, ਗੂਗਲ ਨੇ ਗਲਤ ਦੱਸਿਆ ਜੀ, ਮੈਂ ਕਰੈਕਟ ਕਰੂੰਗੀ ਗੂਗਲ ਨੂੰ। ਗੀਤਾਂ ਦੀ ਰਾਣੀ ਵਜੋਂ ਵੀ ਜਾਣਿਆ ਜਾਂਦਾ ਹੈ।
ਪਹਿਲਾਂ ਤਾਂ ਫਤਿਹ ਬੁਲਾਈਏ ਜੀ ਗੱਜ ਵੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਗੂਗਲ ਫੇਲ ਨਹੀਂ ਹੋਇਆ ਜੀ, ਅੱਜ ਕੱਲ੍ਹ ਮੀਡੀਆ ਦਿਖਾਉਂਦਾ ਹੀ ਕੁਝ ਹੋਰ ਹੈ, ਹੈ ਨਾ? ਕੋਈ ਵੀ ਇਨਸਾਨ ਗਲਤ ਨਹੀਂ ਹੈ, ਪਰ ਦਿਖਾਉਣ ਵਾਲਾ ਬਹੁਤ ਕੁਝ ਅਜੀਬ ਦਿਖਾ ਜਾਂਦਾ ਹੈ। ਮੈਂ 93 ਦੇ ਲਾਸਟ 'ਚ ਨਵੰਬਰ ਦਸੰਬਰ 'ਚ ਬਠਿੰਡਾ ਆਈ। 94 'ਚ ਮੇਰਾ ਸਟਰਗਲ ਸ਼ੁਰੂ ਹੋਇਆ ਤੇ 98 'ਚ ਮੇਰੀ ਪਹਿਲੀ ਟੇਪ ਆਈ, ਮਸਤੀ ਦੇ ਵਿੱਚ ਰਹਿਣਾ ਹੁੰਦੀ ਰੀਸ ਗਰੀਬਾਂ ਦੀ, ਮੋੜ ਦਿਲਾਂ ਦਿਆ ਚੋਰਾ ਕੀਮਤੀ ਚੀਜ਼ ਗਰੀਬਾਂ ਦੀ। ਕਿਉਂਕਿ ਗਰੀਬਾਂ ਕੋਲੇ ਮੈਂ ਵੀ ਕਿਤੇ ਚੀਜ਼ ਹੁੰਦੀ ਹੈ, ਦਿਲ, ਹੋਰ ਤਾਂ ਕੁਝ ਹੁੰਦਾ ਹੀ ਨਹੀਂ। ਕਹਿੰਦੇ ਜਦੋਂ ਕੋਈ ਉਹਨੂੰ ਵੀ ਤੋੜ ਦਿੰਦਾ ਹੈ, ਫਿਰ ਗਰੀਬ ਇਹੀ ਕਹਿੰਦੇ ਨੇ, ਭਰਾਵਾ, ਸਾਡੇ ਕੋਲੇ ਤਾਂ ਇੱਕ ਦਿਲ ਹੀ ਸੀ ਵੀ ਉਹੀ ਮੋੜ ਦੇ ਸਾਡਾ।
ਸਹੀ ਗੱਲ।
ਮੋੜ ਦਿਲਾਂ ਦਿਆ ਚੋਰਾ ਕੀਮਤੀ ਚੀਜ਼ ਗਰੀਬਾਂ ਦੀ। ਫਿਰ ਰੱਬ ਨੇ ਸੁਣੀ, ਮੈਂ ਆਪਣਾ ਮਕਾਨ ਗਹਿਣੇ ਕੀਤਾ, ਛੋਟਾ ਜਿਹਾ 50 ਗਜ ਦਾ ਮਕਾਨ, ਕਿੱਡਾ ਕੁ ਹੁੰਦਾ, ਇੱਕ ਟੇਬਲ ਜਿੱਡਾ ਹੁੰਦਾ, ਪੂਰੇ ਜਿੱਡਾ। ਗੋਇਲ ਕੰਪਨੀ ਦੇ ਅੰਦਰ ਮੈਂ ਟੇਪ ਕੀਤੀ, ਬਹੁਤ ਵੱਡਾ ਰਿਸਕ ਲਿਆ, ਛੱਤ ਵੇਚੀ। ਮੇਰੇ ਮੰਮਾ ਪਾਪਾ ਨੇ ਮੇਰਾ ਸਾਥ ਦਿੱਤਾ ਵੀ ਜੇ ਚੱਲ ਗਏ ਤਾਂ ਠੀਕ ਹੈ, ਨਹੀਂ ਜਿਹੜਾ ਪਿੰਡ ਦਾ ਟੁੱਟਿਆ ਫੁੱਟਿਆ ਘਰ ਹੈ ਉਹਦੇ 'ਚ ਚੱਲ ਲਾ ਕੇ ਬਹਿ ਹੀ ਜਾਵਾਂ। ਫਿਰ ਮਹਾਰਾਜ ਨੇ ਐਸੀ ਸੁਣੀ, ਉਹ ਟੇਪ 15-20 ਪੈਸੇ ਚੱਲ ਗਈ। ਫਿਰ ਮੇਰੀ ਟੇਪ ਆਈ ਮੈਂ ਤੇਰੀ ਜੰਨ ਘੇਰੂੰਗੀ 99 ਦੇ ਅੰਦਰ। ਫਿਰ ਜੱਟ ਨੂੰ ਰੜਕ, ਤੀਵੇਂ ਨੂੰ ਮੜਕ, ਤੇਰੀ ਘਰੇ ਕੈਨੇਡਾ, ਡੂੰਘਾ ਵਾਹ ਲੈ ਹਲ ਵੇ, ਇਸ਼ਕ ਮੁਹੱਬਤ ਯਾਰੀ ਰੱਬ ਦੇ ਨਾਂ ਵਰਗੇ, ਇੱਕ ਮਾੜਾ ਹਥਿਆਰ, ਦੂਜਾ ਮੁੱਲ ਦਾ ਪਿਆਰ, ਤੀਜਾ ਕੌਲੀ ਜੱਟ ਯਾਰ, ਨਹੀਂ ਉਹ ਲੱਗੀਆਂ ਨਿਭਾਉਂਦੇ, ਤੈਨੂੰ ਰੱਜ ਕੇ ਰਵਾਵਾਂ ਕਿਤੇ ਟੱਕਰੇ ਜੇ ਕੱਲਾ, ਤੇਰੀ ਘਰੇ ਕੈਨੇਡਾ, ਡੂੰਘਾ ਵਾਹ ਲੈ ਹਲ ਵੇ, ਰਾਂਝਾ ਜੋਗੀ ਹੋ ਗਿਆ ਸੁੱਚਾ ਬਲਵੀਰੋ, ਅੰਮ੍ਰਿਤਸਰ ਨੂੰ ਚੱਲੀਏ, ਗੁਰਾਂ ਨੂੰ ਮਿਲਣਾ ਏ, ਚੰਡੀਗੜ੍ਹ ਜਿਹਾ ਹੁਸਨ ਨਹੀਂ ਤੇ ਮੁਕਤਸਰ ਵਰਗੀ ਜੁੱਤੀ, ਸ਼ਹਿਰ ਬਟਾਲੇ ਲੋਕ ਬੁਰੇ ਜੋ ਦਿੰਦੇ ਗਾਲ ਕੁਪੱਤੀ, ਲੁਧਿਆਣੇ ਜਿਹਾ ਰੋਹਬ ਨਹੀਂ ਤੇ ਅੰਮ੍ਰਿਤਸਰ ਜਿਹਾ ਜੇਰਾ, ਵੇ ਨੱਚ ਲੈ ਹਾਣ ਦਿਆ ਦੇ ਕੇ ਸ਼ੌਕ ਦਾ ਗੇੜਾ। ਅਖਾੜਾ ਨੰਬਰ 1, ਫਿਰ ਅਖਾੜਾ ਨੰਬਰ 2, ਬਹੁਤ ਟੇਪਾਂ ਆਈਆਂ ਤੇ ਸਾਰੀਆਂ ਟੇਪਾਂ ਨੂੰ ਸਰੋਤਿਆਂ ਨੇ ਭਰਪੂਰ ਪਿਆਰ ਦਿੱਤਾ। ਤੇ ਉਦੋਂ ਮੈਂ ਐਡੀ ਕੁ ਲੱਲੀ ਜਿਹੀ ਹੁੰਦੀ ਸੀਗੀ। ਮੈਂ ਜਦੋਂ ਅੱਜ ਦੇ ਬੱਚੇ ਕਹਿੰਦੇ ਨੇ ਵੀ ਅਸੀਂ ਖੁਦ ਖਰੀਦਾਂਗੇ, ਰਾਂਝਾ ਜੋਗੀ ਹੋਣ ਤੱਕ ਦੁਨੀਆ ਦਾ ਕੋਨਾ ਕੋਨਾ ਇਹ ਛੋਟੀ ਜਿਹੀ ਜਸਵਿੰਦਰ ਨੂੰ ਜਾਣਨ ਲੱਗ ਗਿਆ ਸੀ। ਪਰ ਮੈਂ ਇੱਕ ਗੱਲ ਤੁਹਾਨੂੰ ਸਮਝਾਉਣੀ ਆ ਵੀ ਮੈਂ ਕਦੇ ਆਪਣਾ ਕੱਪੜਾ ਨਹੀਂ ਖਰੀਦਿਆ ਸੀ, ਹਮੇਸ਼ਾ ਮੇਰੀ ਮਾਂ ਖਰੀਦਦੀ ਸੀ। ਤੇ ਮੈਂ ਮੇਰੀ ਮਾਂ ਨੂੰ ਇੱਕੋ ਹੀ ਗੱਲ ਕਹੀ ਸੀ ਵੀ ਜਿਹੜਾ ਪਿੱਛੇ ਵਿਕ ਗਿਆ, ਪਿੱਛੇ ਖਤਮ ਹੋ ਗਿਆ, ਉਹ ਹੁਣ ਬਣਾਉਣਾ। ਕਹਿੰਦੀ ਜਦੋਂ ਕਿਸੇ ਨੂੰ ਮਾਰਨਾ ਹੋਵੇ ਉਦੋਂ ਡਾਂਗ ਨਾਲ ਨਹੀਂ ਮਾਰੀਦਾ, ਕੁਛ ਬਣ ਕੇ ਮਾਰੀਦਾ। ਤੁਸੀਂ ਇੰਨੀ ਉਚਾਈ ਤੇ ਚਲੇ ਜਾਓ ਵੀ ਮਾੜਾ ਕਰਨ ਵਾਲੇ ਤੁਹਾਡੀ ਉਚਾਈ ਦੇਖ ਕੇ ਹੀ ਥੱਲੇ ਡਿੱਗ ਜਾਣ। ਕਦੇ ਵੀ ਡਾਂਗ ਤੇ ਸੋਟੀ ਵਾਲੀ ਲੜਾਈ ਕਾਮਯਾਬ ਨਹੀਂ ਹੁੰਦੀ, ਨਾ ਹਥਿਆਰ ਵਾਲੀ ਲੜਾਈ ਕਾਮਯਾਬ ਹੁੰਦੀ, ਕਿਉਂਕਿ ਜੇ ਹਥਿਆਰ ਆਪਣੇ ਤੋਂ ਚੱਲ ਗਿਆ ਤਾਂ ਵੀ ਸਾਰੀ ਉਮਰ ਕੋਰਟ ਕਚਹਿਰੀਆਂ, ਜੇ ਅਗਲੇ ਤੋਂ ਚੱਲ ਗਿਆ ਫਿਰ ਆਪਾਂ ਗਏ। ਕਹਿੰਦੇ ਸਭ ਤੋਂ ਵਧੀਆ ਹਥਿਆਰ ਪਰਮਾਤਮਾ ਨੇ ਦਿੱਤਾ ਹੈ ਪਿਆਰ ਨਾਂ ਦਾ ਹਥਿਆਰ, ਆ ਜੀਭ ਦਿੱਤੀ ਹੈ। ਕਹਿੰਦੇ ਇਹ ਜੀਭ ਨੂੰ ਬੋਲਣ ਵੇਲੇ ਤੇ ਖਾਣ ਵੇਲੇ ਕੰਟਰੋਲ ਕੀਤਾ ਜਾਵੇ, ਬੰਦਾ ਸਾਰੀ ਉਮਰ ਧੋਖਾ ਨਹੀਂ ਖਾਂਦਾ। ਫਿਰ ਕਈ ਲੋਕ ਮੈਨੂੰ ਪੁੱਛਦੇ ਵੀ ਮੈਡਮ ਤੁਸੀਂ ਉਦਾਂ ਦੇ ਉਦਾਂ ਹੀ, ਮੈਂ ਹੁਣ ਅੰਦਰ ਐਂਟਰ ਕਰਨ ਲੱਗੀ, ਕਹਿੰਦੇ ਤੁਸੀਂ 25 ਸਾਲਾਂ ਤੋਂ ਉਵੇਂ ਹੀ ਹੋ।
ਮੈਂ ਕੋਈ ਵਿਸ਼ੇਸ਼ ਐਕਸਰਸਾਈਜ਼ ਨਹੀਂ ਕਰਦੀ, ਸਾਦਾ ਭੋਜਨ ਆ ਮੇਰਾ। 6, 6:30 ਵਜੇ ਮੈਂ ਫੁਲਕਾ ਜੇ ਘਰੇ ਹੋਵਾਂ ਖਾ ਲੈਣੀ। ਉਸ ਤੋਂ ਬਾਅਦ ਮੈਂ ਘਰੇ ਵੀ ਜਾਂਦੀ ਹਾਂ ਤਾਂ ਮੈਂ ਫੁਲਕਾ ਨਹੀਂ ਖਾਂਦੀ, ਥੋੜਾ ਬਹੁਤ ਹਲਕਾ ਫੁਲਕਾ ਖਾ ਕੇ ਸੌਂਦੀ ਹਾਂ। ਪਰ ਮੈਂ ਤਿੰਨ ਸਵਾਦ ਜ਼ਿੰਦਗੀ ਦੇ ਮਾਰ ਕੇ ਰੱਖੇ ਬੱਚੇ, ਕੰਨਾਂ ਦਾ ਸਵਾਦ, ਅੱਖਾਂ ਦਾ ਸਵਾਦ ਤੇ ਜੀਭ ਦਾ ਸਵਾਦ। ਕਹਿੰਦੇ ਕੰਨ ਜਦੋਂ ਕਿਸੇ ਦਾ ਬੁਰਾ ਸੁਣਦੇ ਆ, ਕਿਸੇ ਦੀ ਚੁਗਲੀ ਸੁਣਦੇ ਆ, ਉਦੋਂ ਆਪਣਾ ਦਿਮਾਗ ਵੀ ਖਰਾਬ ਹੁੰਦਾ ਤੇ ਆਪਣਾ ਮਨ ਵੀ ਖਰਾਬ ਹੁੰਦਾ। ਮੈਂ ਕੰਨਾਂ ਦਾ ਸਵਾਦ ਵੀ ਮਾਰ ਕੇ ਰੱਖਿਆ। ਉਸ ਤੋਂ ਬਾਅਦ ਮੈਂ ਅੱਖਾਂ ਦਾ ਸਵਾਦ ਮਾਰ ਕੇ ਰੱਖਿਆ। ਤੁਹਾਨੂੰ ਯਕੀਨ ਹੀ ਨਹੀਂ ਆਉਣਾ, ਜਿਹਨੂੰ ਸਾਡੀ ਛੋਟੀ ਜਿਹੀ ਗੁੜੀਆ ਨੇ ਵਰਲਡ ਦੀ ਸਟਾਰ ਦੱਸਿਆ, ਮੈਂ ਕਦੇ ਆਈਬ੍ਰੋ ਨਹੀਂ ਬਣਾਈ, ਕਦੇ ਮੈਂ ਬਾਹਾਂ ਤੇ ਵੈਕਸ ਨਹੀਂ ਕੀਤੀ। ਦੇਖੋ ਥੋੜ੍ਹੇ ਜਿੰਨੇ ਮੇਰੇ ਵਾਲ ਆ ਉਹ ਤੁਹਾਨੂੰ ਦਿਸਣਗੇ। ਕਦੇ ਮੈਂ ਹੱਥਾਂ ਤੇ ਨੇਲ ਪਾਲਿਸ਼ ਨਹੀਂ ਲਾਈ, ਕਦੇ ਕੁਛ ਨਹੀਂ ਕੀਤਾ। ਆਹੀ ਸਿੱਧੀ ਗੁੱਤ ਆ ਮੇਰੀ। ਕਿਸੇ ਵੀਡੀਓ 'ਚ ਤਾਂ ਭਾਵੇਂ ਮਾੜਾ ਮੋਟਾ ਕਰ ਲਓ ਮੇਰੇ, ਉਹ ਬਣਾ ਦੇਣ, ਹਨਾ ਵੀ ਜੀ, ਥੋੜਾ ਜਿਹਾ ਚੇਂਜ ਹੋਣਾ ਚਾਹੀਦਾ ਹੈ। ਮੈਂ ਹਮੇਸ਼ਾ ਆਪਣੇ ਬੱਚਿਆਂ ਨੂੰ ਵੀ, ਨਵੀਂ ਜਨਰੇਸ਼ਨ ਦੇ ਆਪਦੇ ਬੱਚਿਆਂ ਨੂੰ ਵੀ ਸਮਝਾਉਂਦੀ ਹੁੰਦੀ ਆ ਵੀ ਬੇਟਾ, ਬ੍ਰਾਂਡ ਦੇ ਮਗਰ ਨਾ ਭੱਜੋ। ਤੁਹਾਡੀ ਸ਼ਖਸੀਅਤ, ਸ਼ਾਹਰੁਖ ਖਾਨ ਦੇ ਮਗਰ ਬ੍ਰਾਂਡ ਭੱਜਦੇ ਆ, ਸਲਮਾਨ ਖਾਨ ਦੇ ਮਗਰ ਬ੍ਰਾਂਡ ਭੱਜਦੇ ਆ, ਹਰ ਹੀਰੋ ਦੇ ਮਗਰ ਬ੍ਰਾਂਡ ਭੱਜਦੇ ਆ। ਕਿਉਂ? ਕਿਉਂਕਿ ਉਹਨਾਂ ਨੇ ਆਪਦੇ ਆਪ ਨੂੰ ਬ੍ਰਾਂਡ ਬਣਾ ਲਿਆ। ਤੁਸੀਂ ਆਪਦੇ ਆਪ ਨੂੰ ਬ੍ਰਾਂਡ ਬਣਾ ਕੇ ਰੱਖੋ ਕਿ ਬ੍ਰਾਂਡ ਵਾਲੇ ਤੁਹਾਡੇ ਘਰੇ ਆ ਕੇ ਪੁੱਛਣ ਵੀ ਜੀ ਸਾਡਾ ਕੱਪੜਾ ਪਾ ਲਓਗੇ? ਬ੍ਰਾਂਡ ਵੱਡਾ ਨਹੀਂ, ਤੁਸੀਂ ਵੱਡੇ ਹੋ। ਅੱਜ ਇੱਕ ਗਲਤ ਫਹਿਮੀ ਹੈ ਵੀ ਆਪਾਂ ਬ੍ਰਾਂਡ ਮਗਰ ਜਾਂਦੇ ਆ, ਮਹਿੰਗੀਆਂ ਘੜੀਆਂ ਬੰਨ੍ਹਦੇ ਆ, ਮਹਿੰਗੇ ਸ਼ੂਜ਼ ਪਾਉਂਦੇ ਆ। ਮੇਰੇ ਪੈਰਾਂ 'ਚ 200 ਦੀ ਜੁੱਤੀ ਹੈ, ਮੇਰੇ ਪੈਰਾਂ 'ਚ 2000 ਦੀ ਜੁੱਤੀ ਹੈ। ਮੈਂ ਕਦੇ ਮਹਿਸੂਸ ਨਹੀਂ ਕੀਤਾ। ਮੈਂ ਕਹਿੰਦੀ ਹੁੰਦੀ ਆ, ਜੋ ਪਰਮਾਤਮਾ ਨੇ ਜਸਵਿੰਦਰ ਬਣਾਤੀ, ਉਹ ਹੀ ਰਹੂਗੀ, ਇਹ ਬਦਲਣੀ ਨਹੀਂ ਕਦੇ ਵੀ, ਕਿਉਂਕਿ ਕੱਲੀ ਤੁਰੀ ਦੁਨੀਆ ਦੀ ਭੀੜ 'ਚ ਬਚੀ ਤਾਂ ਬਚੀ, ਨਹੀਂ ਤਾਂ ਨਾ ਸਹੀ। ਕੱਲੀ ਤੁਰੀ ਦੁਨੀਆ ਦੀ ਭੀੜ 'ਚ ਬਚੀ ਤਾਂ ਬਚੀ, ਨਹੀਂ ਤਾਂ ਨਾ ਸਹੀ। ਗਾਣਾ ਕੰਨਾਂ ਲਈ ਗਾਇਆ ਹੈ, ਅੱਖਾਂ ਲਈ ਨਹੀਂ। ਗਾਣਾ ਕੰਨਾਂ ਲਈ ਗਾਇਆ ਹੈ, ਅੱਖਾਂ ਲਈ ਨਹੀਂ। ਗੱਲ ਜਚੀ ਤਾਂ ਜਚੀ, ਨਹੀਂ ਤਾਂ ਨਾ ਸਹੀ। ਗੱਲ ਮੂੰਹ ਤੇ ਕਹੀ ਹੈ, ਪਿੱਠ ਪਿੱਛੇ ਨਹੀਂ। ਗੱਲ ਮੂੰਹ ਤੇ ਕਹੀ ਹੈ, ਪਿੱਠ ਪਿੱਛੇ ਨਹੀਂ। ਗੱਲ ਪਚੀ ਤਾਂ ਪਚੀ, ਨਹੀਂ ਤਾਂ ਨਾ ਸਹੀ। ਕੱਲੀ ਤੁਰੀ ਦੁਨੀਆ ਦੀ ਭੀੜ 'ਚ ਬਚੀ ਤਾਂ ਬਚੀ, ਨਹੀਂ ਤਾਂ, ਨਹੀਂ ਤਾਂ, ਨਹੀਂ ਤਾਂ। ਇੱਕ ਬੱਚੇ ਮੈਂ ਤੁਹਾਨੂੰ ਹੋਰ ਸਮਝਾਉਣੀ ਆ। ਅੱਜ ਦੇ ਪੇਰੈਂਟਸ ਨੂੰ ਮੈਂ ਬਹੁਤ ਪਸੰਦ ਕਰਦੀ ਹਾਂ, ਬਹੁਤ। ਬੱਚੇ 'ਚ ਕੋਈ ਵੀ ਹੁਨਰ ਹੈ, ਉਹ ਗਿੱਧਾ ਪਾਉਣਾ ਚਾਹੁੰਦਾ, ਉਹ ਭੰਗੜਾ ਪਾਉਣਾ ਚਾਹੁੰਦਾ ਹੈ, ਉਹ ਜ਼ਿਆਦਾ ਸਟੱਡੀ ਕਰਨਾ ਚਾਹੁੰਦਾ ਹੈ। ਅੱਜ ਦੇ ਯੁੱਗ ਦਾ ਹਰ ਪੇਰੈਂਟਸ ਬੱਚਿਆਂ ਦੇ ਨਾਲ ਹੈ।
ਆਪਦੇ ਬੱਚਿਆਂ ਦੇ, ਭਾਵੇਂ ਉਹ ਬੇਟੀ ਹੈ, ਭਾਵੇਂ ਬੇਟਾ ਹੈ, ਪਰ ਖੋਲ੍ਹੇ ਨੇ। ਪਰ ਇੱਕ ਗੱਲ ਯਾਦ ਰੱਖਿਓ, ਉਹਨਾਂ ਪਰਾਂ ਦਾ ਗਲਤ ਇਸਤੇਮਾਲ ਕਦੇ ਨਾ ਕਰਿਓ ਬੱਚੇ, ਕਦੇ ਨਾ ਕਰਿਓ। ਕਿਉਂਕਿ ਮਰਦ ਦੀ, ਲੋਕ ਕਹਿੰਦੇ ਨਾ ਵੀ ਮੈਂ ਪੜ੍ਹ ਲਈ, ਮੈਂ ਕਮਾਈ ਕਰਨ ਲੱਗੀ। ਕਹਿੰਦੇ ਮਰਦ ਪੈਸੇ ਲਈ ਨਹੀਂ ਚਾਹੀਦਾ ਹੁੰਦਾ। ਔਰਤਾਂ ਵੀ ਬਹੁਤ ਮਰਦ ਨਾਲੋਂ ਜ਼ਿਆਦਾ ਕਮਾ ਰਹੀਆਂ ਨੇ, ਪਰ ਜੋ ਮਰਦ ਦੀ ਸ਼ਖਸੀਅਤ ਹੈ ਪਰਮਾਤਮਾ ਨੇ ਆਪਾਂ ਨੂੰ ਦਿੱਤੀ, ਉਹ ਐਵੇਂ ਨਹੀਂ ਦਿੱਤੀ। ਪਹਿਲਾਂ ਬਾਪ ਦੇ ਰੂਪ 'ਚ, ਫਿਰ ਭਰਾ ਦੇ ਰੂਪ 'ਚ, ਫਿਰ ਚਾਚੇ, ਤਾਏ, ਮਾਮੇ, ਨਾਨੇ, ਫੁੱਫੜ ਦੇ ਰੂਪ 'ਚ, ਫਿਰ ਪਤੀ ਦੇ ਰੂਪ 'ਚ। ਇਹਨਾਂ ਦਾ ਹੋਣਾ ਆਪਣੇ ਨਾਲ ਬਹੁਤ ਜ਼ਰੂਰੀ ਹੈ। ਇਹ ਕਦੇ ਵੀ ਦਿਲ ਦੇ ਅੰਦਰ ਨਾ ਲਿਆਇਓ ਵੀ ਇਹਨਾਂ ਤੋਂ ਬਗੈਰ ਆਪਾਂ ਇੱਕ ਕਦਮ ਤੁਰ ਜਾਂਗੇ, ਕਿਉਂਕਿ ਜੇ ਆਪਾਂ ਘਰ ਦੇ ਸ਼ੇਰ ਨੂੰ ਮਾਰ ਦਾਂਗੇ ਨਾ ਮੈਮ, ਫਿਰ ਬਾਹਰਲੇ ਗਿੱਦੜ ਕਲੋਲਾਂ ਕਰਨ ਲੱਗ ਜਾਣਗੇ। ਬੇਟਾ, ਘਰ ਦੇ ਸ਼ੇਰਾਂ ਨੂੰ ਕਦੇ ਨਾ ਮਾਰਿਓ, ਕਦੇ ਵੀ। ਜਿੰਨਾ ਮਰਜ਼ੀ ਚੰਦ ਤੇ ਪਹੁੰਚ ਜਾਓ, ਅਸਮਾਨ ਤੇ ਪਹੁੰਚ ਜਾਓ, ਪਰ ਘਰ ਦੇ ਸ਼ੇਰਾਂ ਨੂੰ ਮੁੱਛ ਤਾਂਹ ਹੀ ਰੱਖਿਓ। ਉਹਨਾਂ ਨੂੰ ਗਲੀ ਵਿੱਚੋਂ ਤੁਰਦਿਆਂ ਨੂੰ ਕਿਸੇ ਤੋਂ ਅੱਖ ਚੁਰਾ ਕੇ ਨਾ ਲੰਘਣਾ ਪਵੇ। ਮੈਂ ਭਾਵੇਂ ਗਾਉਣ ਵਾਲੀ ਹਾਂ, ਮੈਂ ਭਾਵੇਂ ਸਿੰਗਰ ਹਾਂ, ਪਰ ਮੇਰੇ ਬ੍ਰਦਰ ਨੇ ਹਮੇਸ਼ਾ ਮੁੱਛ ਤਾਂਹ ਰੱਖੀ ਹੈ, ਮੇਰੇ ਬਾਪ ਨੇ ਹਮੇਸ਼ਾ ਮੁੱਛ ਤਾਂਹ ਰੱਖੀ ਹੈ। ਪਤੀ ਦੇਵ ਭਾਵੇਂ ਮੇਰੇ ਕਲੀਨ ਸ਼ੇਵ ਨੇ, ਪਰ ਆਇਆ ਆਇਆ ਕਰਨੋਂ ਤਾਂ ਹਟਦੇ ਹੀ ਨਹੀਂ। ਪਰ ਇੱਕ ਮੈਮ ਕਮੀ ਹੈ, ਇਹਨਾਂ ਨੇ ਮੈਨੂੰ ਆਈ ਲਵ you ਕਦੇ ਨਹੀਂ। ਕਿਉਂਕਿ ਅੱਜ ਮੇਰੇ ਹੱਕ ਦੀ ਕਚਹਿਰੀ ਹੈ ਤੇ ਇਹਦੇ 'ਚ ਫਿਰ ਮੈਨੂੰ ਬੋਲਣਾ ਚਾਹੀਦਾ। ਬੱਚੇ, ਕਦੇ ਆਈ ਲਵ you ਨਹੀਂ ਕਿਹਾ, ਸੱਚੀ ਨਹੀਂ ਕਿਹਾ, ਨਾ ਹੀ ਪੰਜਾਬੀ 'ਚ ਤੇ ਨਾ ਹੀ ਇੰਗਲਿਸ਼ 'ਚ, ਕਦੇ ਆਈ ਨਹੀਂ ਕਿਹਾ ਵੀ ਮੈਂ ਤੈਨੂੰ ਬਹੁਤ ਪਿਆਰ ਕਰਦੀ ਹਾਂ। ਮੈਂ ਪੜ੍ਹਨਾ ਪਸੰਦ ਕਰਦੀ ਹਾਂ। ਇਹ ਗੱਲ ਮੈਂ ਤੁਹਾਨੂੰ ਤਾਂ ਸੁਣਾਈ ਹੈ, ਮਹੀਨੇ ਬਾਅਦ ਸਾਰੀਆਂ ਬੁੱਕਸ ਮੇਰੇ ਲਈ ਲਿਆਉਂਦੇ ਨੇ, ਉਹ ਆਈ ਲਵ you ਹੁੰਦਾ। ਜਦੋਂ ਮੈਂ ਬਿਮਾਰ ਠਮਾਰ ਹਾਂ, ਮੈਨੂੰ ਚਾਹ ਬਣਾ ਕੇ ਆਪਣੇ ਆਪ ਦੇ ਦਿੰਦੇ ਨੇ, ਉਹ ਆਈ ਲਵ you ਹੀ ਹੁੰਦਾ। ਕਹਿੰਦੇ ਜਿਹੜੀ ਮੁਹੱਬਤ ਆ, ਉਹ ਕਦੇ ਲਫ਼ਾਜ਼ਾਂ ਦੀ ਮੁਹਤਾਜ ਨਹੀਂ ਹੁੰਦੀ। ਤੁਸੀਂ ਆਪਣੀ ਘਰ ਵਾਲੇ ਨੂੰ ਬਾਰੇ ਸੋਚਣਾ ਸ਼ੁਰੂ ਕਰ ਦਿਓ, ਆਪਦੇ ਪੇਰੈਂਟਸ ਬਾਰੇ ਵੀ ਉਹ ਕਿੱਥੇ ਕਿਵੇਂ ਸਾਡੇ ਨਾਲ ਖੜਦੇ ਨੇ, ਬਸ ਉਹ ਆਈ ਲਵ you ਹੀ ਹੁੰਦਾ। ਆਹ ਵਹਿਮ ਕੱਢ ਦਿਓ ਵੀ ਸਵੇਰੇ ਆਈ ਲਵ you ਕਵੇ ਤੇ ਦੁਪਹਿਰੇ ਆਈ ਲਵ you ਕਵੇ, ਸ਼ਾਮ ਨੂੰ ਆਈ ਲਵ you ਕਵੇ। ਸ਼ਾਇਦ ਜਿੰਨੇ ਜ਼ਿਆਦਾ ਸ਼ਬਦ ਯੂਜ਼ ਕੀਤੇ ਜਾਣਗੇ, ਓਨਾ ਬੰਦਾ ਝੂਠਾ ਹੁੰਦਾ। ਸੱਚੇ ਬੰਦੇ ਨੂੰ ਜ਼ਿਆਦਾ ਸ਼ਬਦ ਯੂਜ਼ ਕਰਨ ਦੀ ਲੋੜ ਨਹੀਂ ਪੈਂਦੀ। ਕਿਸੇ ਸ਼ਾਇਰ ਨੇ ਬਹੁਤ ਵਧੀਆ ਲਿਖਿਆ ਹੈ ਕਿ ਪਿੰਜਰਾ ਸੋਨੇ ਦਾ ਹੋਵੇ ਭਾਵੇਂ ਲੱਖ ਵਾਰੀ, ਪਿੰਜਰਾ ਸੋਨੇ ਦਾ ਹੋਵੇ ਭਾਵੇਂ ਲੱਖ ਵਾਰੀ, ਆਜ਼ਾਦ ਪੰਛੀ ਜਿਹਾ ਮਜ਼ਾ ਨਹੀਂ ਆ ਸਕਦਾ। ਹੁਣ ਤੁਸੀਂ ਇਕੱਲੇ ਹੋ, ਨੱਚੇ ਹੋ, ਕੁੱਦ ਰਹੇ ਹੋ, ਇਹ ਨਜ਼ਾਰਾ ਵੱਖਰਾ ਹੀ ਹੈ ਨਾ।
ਪਿੰਜਰਾ ਸੋਨੇ ਦਾ ਹੋਵੇ ਭਾਵੇਂ ਲੱਖ ਵਾਰੀ, ਆਜ਼ਾਦ ਪੰਛੀ ਜਿਹਾ ਮਜ਼ਾ ਨਹੀਂ ਆ ਸਕਦਾ। ਕਹਿੰਦੇ ਜੁੱਤੀ ਪੈਰਾਂ 'ਚ ਹੋਵੇ ਭਾਵੇਂ ਸੋਨੇ ਦੀ, ਜੁੱਤੀ ਪੈਰਾਂ 'ਚ ਹੋਵੇ ਭਾਵੇਂ ਸੋਨੇ ਦੀ, ਤਾਂ ਵੀ ਪਾ ਕੇ ਮੰਦਰ ਦੇ ਅੰਦਰ ਨਹੀਂ ਜਾ ਸਕਦਾ। ਤਾਰੂ ਹੋਵੇ ਭਾਵੇਂ ਲੱਖ ਸਮੁੰਦਰਾਂ ਦਾ, ਤਾਰੂ ਹੋਵੇ ਭਾਵੇਂ ਲੱਖ ਸਮੁੰਦਰਾਂ ਦਾ, ਬਿਨਾਂ ਮਲਾਹ ਦੇ ਪਾਰ ਨਹੀਂ ਜਾ ਸਕਦਾ। ਕਹਿੰਦੇ ਸਿੱਧੂਆ ਸ਼ੇਰ ਮਰ ਜੂ ਭੁੱਖ ਦੁੱਖੋਂ, ਸਿੱਧੂਆ ਸ਼ੇਰ ਮਰ ਜੂ ਭੁੱਖ ਦੁੱਖੋਂ, ਪਰ ਮਰਦਾ ਮਰਦਾ ਵੀ ਘਾਹ ਨਹੀਂ। ਪਰ ਮੈਮ, ਮੈਂ ਹੁਣ ਕਲਯੁਗ ਦੇ ਸ਼ੇਰ ਤੇ 50% ਕਦਮ ਮਾਰਦੀ। ਹੁਣ ਇਹ ਕਹਾਵਤ 50% ਮੈਨੂੰ ਝੂਠੀ ਲੱਗਦੀ ਹੈ, ਕਿਉਂਕਿ ਕਲਯੁਗ ਦਾ ਸ਼ੇਰ ਮਰਨਾ ਪਸੰਦ ਨਹੀਂ ਕਰਦਾ, ਘਾਹ ਖਾ ਲੈਂਦਾ। ਅੱਗੇ ਕਹਿੰਦੇ ਸੀ ਵੀ ਸ਼ੇਰ ਸੱਜਰਾ ਸ਼ਿਕਾਰ ਕਰਦਾ ਹੈ, ਕਿਸੇ ਦਾ ਕੀਤਾ ਸ਼ਿਕਾਰ ਨਹੀਂ ਖਾਂਦਾ। ਹੁਣ ਕਲਯੁਗ ਦਾ ਸ਼ੇਰ ਹੈ ਸਰ, ਖਾਂਦਾ ਹੀ ਕਿਸੇ ਦਾ ਕੀਤਾ ਸ਼ਿਕਾਰ। ਅੱਗੇ ਕਹਿੰਦੇ ਸੀ ਵੀ ਸ਼ੇਰ ਬੇਹਾ, ਉਦੋਂ ਸ਼ਾਇਦ ਆਪਾਂ ਨੂੰ ਘੱਟ ਮਿਲਣ ਦਾ ਮੌਕਾ ਮਿਲਿਆ, ਨਹੀਂ ਐਡੀ ਪਦਵੀ ਤੇ ਆ ਕੇ ਹੈ ਤਾਂ ਮੈਂ ਇੱਕ ਸਿੰਗਰ ਹੀ। ਮੈਮ ਨੇ ਫਟਾਫਟ ਮੇਰਾ ਹੱਥ ਫੜਿਆ ਤੇ ਮੈਨੂੰ ਨਾਲ ਨਾਲ ਇੱਥੋਂ ਤੱਕ ਲੈ ਕੇ ਆਈ। ਪਤਾ ਨਹੀਂ ਮੇਰੇ ਦਿਲ ਨੇ ਆਉਂਦੇ ਆਉਂਦੇ ਕਿੰਨੀਆਂ ਕੁ ਦੁਆਵਾਂ ਦਿੱਤੀਆਂ, ਸੱਚੀ ਬਹੁਤ ਦੁਆਵਾਂ ਦਿੱਤੀਆਂ। ਵਾਹਿਗੁਰੂ ਤੁਹਾਨੂੰ ਬਹੁਤ ਤਰੱਕੀਆਂ ਬਖਸ਼ੇ। ਨਹੀਂ, ਇਹ ਕੁਰਸੀ ਇੱਕ ਐਸੀ ਚੀਜ਼ ਹੈ ਨਾ ਜੀ, ਇਹ ਤੇ ਬਹਿ ਕੇ ਬੰਦਾ ਮੱਲੋ ਮੱਲੀ ਤਾਂ ਹੋ ਜਾਂਦਾ। ਪਰ ਮੈਂ ਪਹਿਲੀ ਇੱਕ ਹਸਤੀ ਦੇਖੀ ਹੈ ਪੂਰੀ ਉਮਰ 'ਚ ਜਿਨ੍ਹਾਂ ਨੇ ਮੈਨੂੰ ਇੱਕ ਕਦਮ ਵੀ ਪਿੱਛੇ ਨਹੀਂ ਰਹਿਣ ਦਿੱਤਾ। ਜਦੋਂ ਅਸੀਂ ਗੱਡੀ 'ਚੋਂ ਉਤਰੇ ਤੇ ਮੇਰਾ ਹੱਥ ਐਂ ਕਰਕੇ ਫੜ ਲਿਆ ਵੀ ਚੱਲ ਮੇਰੇ ਨਾਲ ਨਾਲ, ਮੈਂ ਤੇਰੇ ਨਾਲ ਹਾਂ। ਸੱਚੀ ਰਹਿਰਾਸ ਦਾ ਵੇਲਾ ਸੀ। ਸ਼ਾਇਦ ਬਾਬਾ ਜੀ ਨੇ ਪਾਠ ਪੜ੍ਹਨਾ ਵੀ ਸ਼ੁਰੂ ਕਰਤਾ ਹੋਣਾ। ਮੇਰੇ ਅੰਦਰ ਨਾ ਖੁਸ਼ੀ ਚ ਅੱਖਾਂ ਸਿਮ ਗਈਆਂ ਵੀ ਕੋਈ ਇੰਨਾ ਡਾਊਨ ਟੂ ਅਰਥ ਵੀ ਹੋ ਸਕਦਾ। Thank you ma'am, thank you. ਸੱਚੀ ਕਹਿੰਦੇ ਇੱਕ ਤਾਂ ਆਪਾਂ ਸੁਣਦੇ ਹੁੰਦੇ ਆ, ਇੱਕ ਜਦੋਂ ਆਪਣੇ ਨਾਲ ਬੀਤਦੀ ਹੈ ਨਾ, ਫਿਰ ਇੱਥੇ ਕੋਈ ਬਹਿ ਜਾਂਦਾ। ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਵਧਾਈਆਂ। ਸਾਉਣ ਮਹੀਨਾ ਕਲਰਾਂ ਦੇ ਵਿੱਚ ਕੁੜੀਆਂ ਤੀਆਂ ਲਾਈਆਂ, ਕਲਰਾਂ ਦੇ ਵਿੱਚ ਹੁੰਦੀਆਂ ਅੱਗੇ ਕੁੜੀਆਂ। ਸਾਉਣ ਮਹੀਨਾ ਕਲਰਾਂ ਦੇ ਵਿੱਚ ਕੁੜੀਆਂ ਤੀਆਂ ਲਾਈਆਂ, ਮੇਰੇ ਵਰਗੀਆਂ ਸੱਜ ਵਿਆਹੀਆਂ ਨੱਚਣ ਟੱਪਣ ਆਈਆਂ। ਉਹ ਕੋਈ ਟੇਸ਼ਨ ਦੇ ਰਾਹ ਤੁਰਿਆ ਆਉਂਦਾ ਝੋਲਾ ਫੜ ਕੇ ਨੀ ਗਿੱਧਾ ਚੱਕ ਲੋ ਹਾਣ ਦਿਓ, ਰਾਹੀ ਵੇਖੇ ਨੀ ਖੜ ਖੜ ਕੇ, ਗਿੱਧਾ ਚੱਕ ਲੋ ਹਾਣ ਦਿਓ, ਰਾਹੀ ਵੇਖੇ ਨੀ ਖੜ ਖੜ ਕੇ। ਤੇ ਹੁਣ ਆਪਾਂ, ਮੈਮ ਆਜੋ ਜੀ, ਬੋਲੀਆਂ ਪਾ ਲਓ ਜੀ, ਸੁਣਨਾ ਨਹੀਂ, ਆਜੋ। ਮਿਹਰਬਾਨੀ। ਬਹੁਤ ਜੀ ਕਰਦਾ ਹੈ। ਤੁਸੀਂ ਮੈਨੂੰ ਸਰ ਸਾਜ਼ ਕਿਉਂ ਨਹੀਂ ਲਿਆਉਣ ਦਿੱਤੇ? ਚਾਰ ਪੰਜ ਸਾਜ਼ ਲਿਆਉਂਦੇ, ਤੁਹਾਡੇ ਨਾਲ ਰਾਤ ਦੇ 12 ਵਜੇ ਤੱਕ ਤੀਆਂ ਮਨਾਉਂਦੇ। ਕਿੰਨਾ ਨਜ਼ਾਰਾ ਆਉਣਾ ਸੀ ਨਾ।
ਅਰੇਂਜ ਕਰ ਦਿੰਦੇ ਆ ਜੀ।
ਸਾਰਿਆਂ ਨੇ ਰੋਟੀ ਖਾਧੀ ਹੋਈ ਹੈ? ਰੋਟੀਆਂ ਤਾਂ ਰੋਜ਼ ਹੀ ਖਾਂਦੇ ਆ, ਪਰ ਪਤਾ ਲੱਗਣਾ ਚਾਹੀਦਾ ਤੁਹਾਡੀਆਂ ਤਾੜੀਆਂ ਤੋਂ। ਢੋਲ ਆ ਗਿਆ ਜੀ ਆਪਣਾ?
ਆਪਣੇ ਤੋਂ ਮੇਰੇ ਤਾਂ ਢੋਲ ਮਾਸਟਰ ਵੀ ਬੜੇ ਯੰਗ, ਬਹੁਤ ਵਧੀਆ।
ਬੈਗ ਲੈ ਜਾਓ ਮੇਰਾ।
ਕਦੋਂ ਆ ਜਾਓ। ਇਹ ਕੌਣ ਮਾਰਦੇ, ਭਾਵੇਂ 30 ਸਾਲ ਹੋ ਗਏ ਹੋਣ ਵਿਆਹ ਨੂੰ, ਭਾਵੇਂ 35, ਜਨਾਨੀ ਨੇ ਕਹਿਣਾ ਹੀ ਕਹਿਣਾ ਹੈ। ਦੇਖੀ ਪ੍ਰੀਤੋ ਦਾ ਘਰ ਵਾਲਾ ਉਹ ਤੇ ਕਿੰਨਾ ਮਰਦਾ, ਤੂੰ ਤਾਂ ਮੇਰੇ ਤੇ ਮਰਦਾ ਹੀ ਨਹੀਂ। ਆ ਦੀਪੋ ਆਪਣੇ ਪਿੰਡ ਵਾਲੀ ਮਰ ਮਰ ਜਾਂਦਾ, ਉਹਦਾ ਘਰ ਵਾਲਾ ਉਹ ਤੇ ਮਰ ਮਰ ਜਾਂਦਾ।
ਚੰਦੇ ਠੰਡਾ ਦੇ ਵਿੱਚ ਨੀ ਹੋਇਆ ਕੱਪਾ ਹਨੇਰਾ, ਤੇ ਚਾਰ ਕੁ ਪੂਣੀਆਂ ਰਹਿ ਗਈਆਂ ਕੱਤਣੋਂ, ਚਾਰ ਕੁ ਪੂਣੀਆਂ ਰਹਿ ਗਈਆਂ ਕੱਤਣੋਂ, ਕੰਤ ਮਾਰ ਗਿਆ ਫੇਰਾ। ਮੈਂ ਦੱਸਦੀ ਕੁੜੀਆਂ ਨੂੰ ਅੜਬ ਪਰਾਉਣਾ ਮੇਰਾ, ਮੈਂ ਦੱਸਦੀ ਕੁੜੀਆਂ ਨੂੰ ਅੜਬ ਪਰਾਉਣਾ ਮੇਰਾ, ਮੈਂ ਦੱਸਦੀ ਕੁੜੀਆਂ ਨੂੰ ਅੜਬ ਪਰਾਉਣਾ ਮੇਰਾ, ਮੈਂ ਦੱਸਦੀ ਕੁੜੀਆਂ ਨੂੰ।
ਹਾਂ, ਹੁਣ ਬਣੂ ਗੱਲ। ਆ ਜਾਓ ਜੀ, ਘੱਗਰੇ ਵਾਲੇ ਆ ਗਏ।
ਗਿੱਧਾ ਗਿੱਧਾ ਕਰੀ ਮੇਲਣੇ, ਗਿੱਧਾ ਪਊ ਬਥੇਰਾ। ਗਿੱਧਾ ਗਿੱਧਾ ਕਰੀ ਮੇਲਣੇ, ਗਿੱਧਾ ਪਊ ਬਥੇਰਾ। ਨੀ ਸਾਰੇ ਪਿੰਡ ਦਾ ਇਕੱਠ ਹੋ ਗਿਆ, ਸਾਰੇ ਪਿੰਡ ਦਾ ਇਕੱਠ ਹੋ ਗਿਆ, ਤੇ ਕੁੱਟੜਾ ਕੀ ਫੇਰਾ। ਇੱਧਰ ਵੱਲ ਨੂੰ ਝਾਕ ਰਕਾਨੇ, ਉਧਰ ਵੱਲ ਨੂੰ ਝਾਕ ਰਕਾਨੇ, ਇੱਧਰ ਵੱਲ ਨੂੰ ਝਾਕ ਰਕਾਨੇ, ਭਰਿਆ ਪਿਆ ਬਨੇਰਾ। ਹਰੇ ਹਰੇ ਘਾਹ ਉੱਤੇ, ਹਰੇ ਹਰੇ ਘਾਹ ਉੱਤੇ ਸੱਪ ਫੂਕਾਂ ਮਾਰਦਾ। ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ। ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ। ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ। ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ।
ਅੰਦਰੋਂ ਅੰਦਰ ਹੀ ਹਰ ਬੰਦਾ ਸੋਚਦਾ ਵੀ ਜਦ ਇਹ 4 ਦਿਨ ਪੇਕੇ ਜਾ ਵੜੇ।
ਮੈਨੂੰ ਤਾਂ ਕਹਿੰਦਾ ਪੇਕੇ ਨਹੀਂ ਜਾਂਦੀ, ਮੈਨੂੰ ਤਾਂ ਕਹਿੰਦਾ ਪੇਕੇ ਨਹੀਂ ਜਾਂਦੀ। ਲਿਆ ਦੇ ਰਾਤ ਤੇਰਾ ਕੁੜਤਾ ਧੋ ਦਿਆਂ, ਵਿੱਚ ਪਾ ਕਲਮੀ ਸ਼ੋਰਾ। ਓ ਲਿਆ ਦੇ ਰਾਤ ਤੇਰਾ ਕੁੜਤਾ ਧੋ ਦਿਆਂ, ਵਿੱਚ ਪਾ ਕਲਮੀ ਸ਼ੋਰਾ। ਲਿਆ ਦੇ ਰਾਤ ਤੇਰਾ ਕੁੜਤਾ ਧੋ ਦਿਆਂ, ਵਿੱਚ ਪਾ ਕਲਮੀ ਸ਼ੋਰਾ। ਵਿੱਚ ਭਰਜਾਈਆਂ ਦੇ ਬੋਲ ਕੇ ਲੈ ਮੋਰਾ, ਬੋਲ ਕੇ ਲੈ ਮੋਰਾ, ਬੋਲ ਕੇ ਲੈ ਮੋਰਾ, ਬੋਲ ਕੇ ਲੈ ਮੋਰਾ, ਵਿੱਚ ਭਰਜਾਈਆਂ ਦੇ। ਓ ਸੋਹਣਿਆ ਵੇ ਕਦੇ ਮੈਂ ਸੋਹਣਿਆ।